ਜੋ ਅੱਜ ਮੈਂ ਬਠਿੰਡਾ ਤੋਂ ਚੱਲਿਆ, ਮੈਂ ਬਾਜਾਖਾਨਾ ਪਹੁੰਚਿਆ। ਬਾਜਾਖਾਨਾ ਦੇ ਵਿੱਚ ਮੈਨੂੰ ਪੁਲਿਸ ਵਾਲੇ ਭਰਾ, ਹੋਰ ਭਾਈ ਮੈਨੂੰ ਮਿਲੇ, ਮੇਰਾ ਮਾਣ ਸਤਿਕਾਰ ਕੀਤਾ। ਮੈਂ ਬਠਿੰਡਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਸਾਈਕਲ ਤੇ, ਅੰਮ੍ਰਿਤਸਰ ਤੋਂ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਸ਼੍ਰੀ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਹਜੂਰ ਸਾਹਿਬ, ਹਜੂਰ ਸਾਹਿਬ ਤੋਂ ਹੁੰਦਾ ਹੋਇਆ ਦਮਦਮ ਸਾਹਿਬ ਤੋਂ ਬਠਿੰਡਾ ਪਹੁੰਚੂ। ਇਹ ਮੇਰਾ ਸਫ਼ਰ ਜੀ ਕੁੱਲ ਮਿਲਾ ਕੇ ਦੋ ਤੋਂ ਢਾਈ ਮਹੀਨਿਆਂ ਦਾ ਸਫ਼ਰ ਹੈ ਜੀ। ਤਿੰਨ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਾਈਕਲ ਚਲਾਉਣਾ, ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸਾਈਕਲ ਚਲਾਉਣਾ।
ਉਸ ਤੋਂ ਬਾਅਦ ਫਿਰ ਅੱਗੇ ਵਿਸ਼ਰਾਮ?
ਉੱਥੇ ਵਿਸ਼ਰਾਮ, ਜਿੱਥੇ ਵੀ ਕੋਈ ਮੈਨੂੰ ਗੁਰੂ ਘਰ ਮਿਲੂਗਾ, ਉੱਥੇ ਮੈਂ ਵਿਸ਼ਰਾਮ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਦਵਿੰਦਰ ਸਿੰਘ ਖਾਲਸਾ। ਮੈਂ ਬਠਿੰਡਾ ਤੋਂ ਪੰਜ ਤਖ਼ਤਾਂ ਦੀ ਯਾਤਰਾ ਸਾਈਕਲ ਤੇ ਆਰੰਭ ਕੀਤੀ ਹੈ ਜੀ। ਜੋ ਅੱਜ ਮੈਂ ਬਠਿੰਡਾ ਤੋਂ ਚੱਲਿਆ, ਮੈਂ ਬਾਜਾਖਾਨਾ ਪਹੁੰਚਿਆ। ਬਾਜਾਖਾਨਾ ਦੇ ਵਿੱਚ ਮੈਨੂੰ ਪੁਲਿਸ ਵਾਲੇ ਭਰਾ, ਹੋਰ ਭਾਈ ਮੈਨੂੰ ਮਿਲੇ, ਮੇਰਾ ਮਾਣ ਸਤਿਕਾਰ ਕੀਤਾ। ਮੈਂ ਬਠਿੰਡਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਸਾਈਕਲ ਤੇ, ਅੰਮ੍ਰਿਤਸਰ ਤੋਂ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਸ਼੍ਰੀ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਹਜੂਰ ਸਾਹਿਬ, ਹਜੂਰ ਸਾਹਿਬ ਤੋਂ ਹੁੰਦਾ ਹੋਇਆ ਦਮਦਮ ਸਾਹਿਬ ਤੋਂ ਬਠਿੰਡਾ ਪਹੁੰਚੂ। ਇਹਨਾਂ ਸੰਗਤਾਂ ਨੇ ਮੇਰਾ ਮਾਣ ਤਾਣ ਸਤਿਕਾਰ ਕੀਤਾ। ਬਾਬਾ ਨਾਨਕ ਚੜ੍ਹਦੀ ਕਲਾ ਰੱਖੇ।
ਅਹ ਕਿੰਨੇ ਕੁ ਦਿਨਾਂ ਦਾ ਸਫ਼ਰ ਹੈ ਜੀ ਤੁਹਾਡਾ ਔਰ?
ਇਹ ਮੇਰਾ ਸਫ਼ਰ ਜੀ ਕੁੱਲ ਮਿਲਾ ਕੇ ਦੋ ਤੋਂ ਢਾਈ ਮਹੀਨਿਆਂ ਦਾ ਸਫ਼ਰ ਹੈ ਜੀ। ਅੱਜ ਤਾਂ ਮੈਂ ਸਵੇਰੇ ਸੱਤ ਵਜੇ ਚੱਲਿਆ ਵੀ ਅੰਮ੍ਰਿਤ ਵੇਲੇ ਤਿੰਨ ਵਜੇ ਸਾਈਕਲ ਯਾਤਰਾ ਸ਼ੁਰੂ ਕਰਦਾ। ਤਿੰਨ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਾਈਕਲ ਚਲਾਉਣਾ, ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸਾਈਕਲ ਚਲਾਉਣਾ।
ਉਸ ਤੋਂ ਬਾਅਦ ਫਿਰ ਅੱਗੇ ਵਿਸ਼ਰਾਮ?
ਉੱਥੇ ਵਿਸ਼ਰਾਮ, ਜਿੱਥੇ ਵੀ ਕੋਈ ਮੈਨੂੰ ਗੁਰੂ ਘਰ ਮਿਲੂਗਾ, ਉੱਥੇ ਮੈਂ ਵਿਸ਼ਰਾਮ ਕਰਾਂਗਾ।
ਪੈਦਲ ਸਾਈਕਲ ਤੇ ਚੱਲਣਾ ਹੈ?
ਸਾਈਕਲ ਤੇ ਚੱਲਣਾ ਜੀ।
ਖਾਣ ਪੀਣ ਦਾ ਕਿੰਨਾ ਪ੍ਰਬੰਧ ਫਿਰ ਕੀਤਾ?
ਖਾਣ ਪੀਣ ਦਾ ਮੈਂ ਮਾੜਾ ਕੁਛ ਤਾਂ ਮਾੜਾ ਮੋਟਾ ਨਾਲ ਲੈ ਕੇ ਚੱਲਿਆ ਜੀ। ਬਾਕੀ ਜੋ ਗੁਰੂ ਘਰ ਦਾ ਲੰਗਰ ਹੋਊਗਾ ਜਾਂ ਕੋਈ ਰਾਹ ਬੰਨੇ ਜੋ ਚੀਜ਼ ਮਿਲ ਜੂ, ਖਾ ਲਊ।
ਕੀ ਮਨਸ਼ਾ ਲੈ ਕੇ ਚੱਲੇ ਹੋ?
ਮਨਸ਼ਾ ਇਹੀ ਹੈ ਵੀ ਨਸ਼ਿਆਂ ਦੇ ਵਿਰੁੱਧ ਚੱਲੇ ਆ, ਵੀ ਜੋ ਚਿੱਟਾ ਲੋਕ ਬੱਚੇ ਚਿੱਟੇ ਦੀ ਮੁਹਿੰਮ ਤੇ ਚੱਲੇ ਵੇ ਆ। ਸਾਡਾ ਮਕਸਦ ਇਹ ਹੈ ਵੀ ਗੁਰੂ ਘਰ ਨਾਲ ਜੁੜੋ, ਗੁਰੂ ਘਰ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰੋ, ਨਸ਼ਿਆਂ ਨੂੰ ਤਿਆਗੋ ਤਿਆਗੋ ਤੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਏਐਸਆਈ ਹਰਬੰਸ ਸਿੰਘ, ਬਾਜਾਖਾਨਾ ਥਾਣਾ ਦੇ ਵਿੱਚ ਤਾਇਨਾਤ ਹਾਂ। ਇਹ ਬਾਬਾ ਜੀ ਸਾਡੇ ਦਫ਼ਤਰ ਕੋਲ ਆਏ ਸੀਗੇ, ਇਹਨਾਂ ਦਾ ਅਸੀਂ ਭਰਵਾਂ ਸਵਾਗਤ ਕੀਤਾ ਜੀ। ਜਿਹੜੇ ਕੰਮ ਦੇ ਮਕਸਦ ਲੈ ਕੇ ਚੱਲੇ ਸੀ ਇਹ, ਇਹ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ। ਨਸ਼ਿਆਂ ਦੇ ਮੁਤਾਬਕ ਜੋ ਵੀ ਇਹਨਾਂ ਨੇ ਸਾਈਕਲ ਯਾਤਰਾ ਕੀਤੀ, ਤੀਰਥ ਯਾਤਰਾ ਕਰ ਰਹੇ ਆ ਜੀ, ਇਹ ਬਹੁਤ ਵਧੀਆ ਉਪਰਾਲਾ ਜੀ।